ਇਹ 'ਚ ਆਪਾਂ ਸਪਰੇਅ ਪਾਉਂਦੇ ਹੈਗੇ ਜੀ।
ਠੀਕ ਹੈ।
ਤੇ 11 ਲੀਟਰ ਦੀ ਟੈਂਕੀ ਹੈਗੀ ਹੈ।
ਹੂੰ।
ਤੇ ਸਾਡੇ ਜਿਹੜੀ ਆਪਾਂ ਇਹਦੇ ਵਿੱਚ ਮੈਜਰਮੈਂਟ ਕੀਤੀ, ਇਹ 'ਚ 11 ਲੀਟਰ ਐਲੀਮੈਂਟ ਹੈ।
ਠੀਕ ਹੈ।
ਤੇ 30 ਤੋਂ 45 ਮਿੰਟ ਵਿੱਚ ਇਹ ਆਪਣੇ 5 ਤੋਂ 6 ਕਿੱਲੇ ਕਵਰ ਕਰ ਲੈਂਦੀ ਖੇਤ।
ਕਵਰ ਕਰ ਦਿੰਦੀ ਹੈ।
ਹਾਂਜੀ।
ਤੇ ਇੱਕ ਟੈਂਕੀ ਨਾਲ ਕਿੰਨੇ ਕਿੱਲੇ?
ਵਿੱਚ ਵੀ ਇੱਦਾਂ ਹੀ ਹੈ, ਜਿੱਦਾਂ 10 ਤੋਂ 20% ਜਿੰਨੀ ਵੀ ਬੈਲੈਂਸ ਬਾਕੀ ਬਚੇਗੀ ਸਬਸਿਡੀ ਤੋਂ ਬਾਅਦ, ਉਹ ਬੈਂਕ ਵੱਲੋਂ ਜੀ 0%।
ਹੂੰ। ਲੈ ਵੀ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਪਿੰਡ ਚਨਾਰਥਲ ਦੇ ਵਿੱਚ ਅੱਜ ਨਗਰ ਕੀਰਤਨ ਸੀਗਾ ਤੇ ਨਗਰ ਕੀਰਤਨ ਤੇ ਆ ਸਰਕਾਰ ਵੱਲੋਂ ਸਕੀਮ ਲੈ ਕੇ ਵੀਰ ਪਹੁੰਚੇ ਆ। ਡਰੋਨ ਦਿਖਾਉਣਾ ਤੁਹਾਨੂੰ। ਛੋਟੇ ਮੋਟੇ ਡਰੋਨ ਤੁਸੀਂ ਬਹੁਤ ਦੇਖੇ ਹੋਣਗੇ ਅੱਜ ਤੱਕ ਉੜਦੇ, ਤੇ ਅੱਜ ਬਹੁਤ ਵੱਡਾ ਡਰੋਨ ਦਿਖਾਉਣਾ ਤੇ ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ। ਭਾਰਤ ਸਰਕਾਰ ਦੀ ਸਕੀਮ ਹੈ, ਇੱਕ ਤਰ੍ਹਾਂ ਨਾਲ ਤੁਹਾਨੂੰ ਇਹ ਡਰੋਨ ਫ੍ਰੀ ਦੇ ਵਿੱਚ ਮਿਲਣਾ ਤੇ ਜਿਹੜਾ ਇਹਨੂੰ ਉਡਾ ਕੇ ਦਿਖਾਉਣਗੇ, ਬਕਾਇਦਾ ਟ੍ਰੇਨਿੰਗ ਦੇਣਗੇ, ਉਹ ਤੁਹਾਨੂੰ ਵਿੱਚ ਸ਼ਾਰਟ ਲਾ ਕੇ ਆਪਾਂ ਦਿਖਾਵਾਂਗੇ ਵੀਡੀਓ ਦੇ ਵਿੱਚ ਜੋ ਉੜਦਾ ਹੋਇਆ ਡਰੋਨ। ਤੇ ਬਾਕੀ ਜਾਣਕਾਰੀ ਵੀਰ ਤੋਂ ਲੈਂਦੇ ਹਾਂ ਆਪਾਂ, ਨਾਲ ਹੈਗਾ। ਤੇ ਆਹ ਡਰੋਨ ਦੇਖ ਲਓ ਪਹਿਲਾਂ, ਤੇ ਕੀ ਗੱਲਬਾਤ ਹੈ, ਫ੍ਰੀ ਦੇ ਵਿੱਚ ਕਿਵੇਂ ਮਿਲਣਾ ਤੁਹਾਨੂੰ, ਕੀ ਸਕੀਮ ਆ ਸਾਰੀ ਸਰਕਾਰ ਦੀ, ਤੇ ਵੀਰ ਤੋਂ ਜਾਣਕਾਰੀ ਲੈਂਦੇ ਹਾਂ। ਸਵਾਗਤ ਕਰਦੇ ਹਾਂ ਵੀਰ ਦਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਕੀ ਸਕੀਮ ਹੈ, ਕਿੱਥੋਂ ਆਏ ਹੋ ਤੁਸੀਂ, ਉਹ ਦੱਸੋ ਜੀ।
ਜੀ ਮੇਰਾ ਨਾਮ ਰਾਹੁਲ ਹੈ ਤੇ ਬੇਸਿਕਲੀ ਮੈਂ ਇੱਕ ਡਰੋਨ ਪਾਇਲਟ ਹੈਗਾ ਵਾ ਤੇ ਗਰੁੜਾ ਐਰੋਸਪੇਸ ਕੰਪਨੀ ਵੱਲੋਂ ਮੈਨੂੰ ਇੱਥੇ ਹਾਇਰ ਕੀਤਾ ਗਿਆ।
ਜੀ ਠੀਕ ਹੈ ਜੀ। ਓਕੇ ਜੀ।
ਤੇ ਇਹ ਜਿਹੜੀ ਇੱਥੇ ਆਪਾਂ ਮਤਲਬ ਆਹ ਲਾਈ ਹੋਈ ਹੈ ਡਰੋਨ ਦੀ, ਉਹ NFL ਵੱਲੋਂ ਹੈਗਾ, ਨੈਸ਼ਨਲ ਫਰਟੀਲਾਈਜ਼ਰ ਲਿਮਟਿਡ ਵੱਲੋਂ।
ਹੂੰ।
ਤੇ ਇਹ ਇੱਕ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਇਸ ਨੂੰ ਇਹਦੇ 'ਚ ਇੱਕ ਟੈਂਕੀ ਲੱਗੀ ਹੋਈ ਜਿਹਦੇ 'ਚ ਆਪਾਂ ਸਪਰੇਅ ਪਾਉਂਦੇ ਹੈਗੇ ਜੀ।
ਠੀਕ ਹੈ।
ਤੇ 11 ਲੀਟਰ ਦੀ ਟੈਂਕੀ ਹੈਗੀ ਹੈ।
ਹੂੰ।
ਤੇ ਸਾਡੇ ਜਿਹੜੀ ਆਪਾਂ ਇਹਦੇ ਵਿੱਚ ਮੈਜਰਮੈਂਟ ਕੀਤੀ, ਇਹ 'ਚ 11 ਲੀਟਰ ਨੈਨੋ ਯੂਰੀਆ ਨਾਲ ਆਪਾਂ ਇੱਕ ਕਿੱਲਾ ਜੀ ਕਵਰ ਕਰ ਲੈਂਦੇ ਹੁੰਦੇ ਆ। ਤੇ 7 ਮਿੰਟ 'ਚ ਇਹ ਡਰੋਨ ਪੂਰਾ ਇੱਕ ਕਿੱਲਾ ਜੀ ਕਵਰ ਕਰ ਲੈਂਦਾ ਤੇ ਇਹ ਪੂਰਾ ਹੀ ਬੈਟਰੀ ਓਪਰੇਟ ਬੈਟਰੀ 'ਤੇ ਚੱਲਦਾ ਜੀ।
ਠੀਕ ਹੈ।
ਤੇ ਇੱਕ ਰਿਮੋਟ ਕੰਟਰੋਲ ਹੈਗਾ ਜੀ, ਤੁਸੀਂ ਇੱਕ ਥਾਂ 'ਤੇ ਖੜ੍ਹੇ ਹੋ ਕੇ 500 ਮੀਟਰ ਦੂਰ ਤੱਕ ਤੁਸੀਂ ਓਪਰੇਟ ਕਰ ਸਕਦੇ ਜੀ।
ਹੂੰ। ਓਕੇ,
ਤੁਹਾਨੂੰ ਖੇਤ 'ਚ ਵੜਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਇਹ ਹੈਗਾ ਜੀ ਇਹਦਾ ਰਿਮੋਟ।
ਵੀ 500 ਮੀਟਰ ਤੋਂ ਦੂਰੋਂ ਚਲਾ ਸਕਦੇ ਇਹਨੂੰ।
ਹਾਂਜੀ, 500।
ਠੀਕ ਹੈ।
ਤੇ ਇਹਦੀ ਹਾਈਟ ਤੁਸੀਂ ਆਪਣੇ ਫਸਲ ਦੇ ਹਿਸਾਬ ਨਾਲ ਰੱਖ ਸਕਦੇ ਹੈਗੇ।
ਠੀਕ ਹੈ। ਤੇ ਬੈਟਰੀ ਕਿੰਨਾ ਚਿਰ ਕੱਢਦੀ ਹੈ, ਬੈਕਅਪ ਕੀ ਇਹਦਾ?
ਉਹਦਾ ਮੈਕਸੀਮਮ ਬੈਟਰੀ ਬੈਕਅਪ ਜੀ 30 ਤੋਂ 45 ਮਿੰਟ ਹੈ।
ਠੀਕ ਹੈ।
ਤੇ 30 ਤੋਂ 45 ਮਿੰਟ ਵਿੱਚ ਇਹ ਆਪਣੇ 5 ਤੋਂ 6 ਕਿੱਲੇ ਕਵਰ ਕਰ ਲੈਂਦੀ ਖੇਤ।
ਕਵਰ ਕਰ ਦਿੰਦੀ ਹੈ।
ਹਾਂਜੀ।
ਤੇ ਇੱਕ ਟੈਂਕੀ ਨਾਲ ਕਿੰਨੇ ਕਿੱਲੇ ਹੋ ਜਾਂਦੇ ਆ?
ਇੱਕ ਟੈਂਕੀ ਨਾਲ ਇੱਕ ਕਿੱਲਾ ਕਰ ਦਿੰਦੀ ਕਵਰ।
ਇੱਕ ਟੈਂਕੀ ਨਾਲ ਇੱਕ ਕਿੱਲਾ, ਤੇ ਟੋਟਲ ਬੈਟਰੀ ਨਾਲ 5 ਤੋਂ 6 ਕਿੱਲੇ ਹੋ ਜਾਂਦੇ ਆ।
ਹਾਂਜੀ, 5 ਤੋਂ 6 ਕਿੱਲੇ ਜੀ।
ਠੀਕ ਹੈ। ਤੇ ਇਹਦੀ ਕੀ ਕਾਸਟ ਕੀ ਹੈ ਜੀ ਅੱਜ ਦੇ ਟਾਈਮ 'ਤੇ?
ਤੇ ਇਹ ਉਹਦਾ ਕੋਸਟ ਹੈਗੀ 6,70,000 ਰੁਪਏ।
ਠੀਕ ਹੈ।
ਤੇ ਸਰਕਾਰ ਇਹਨੂੰ ਖਰੀਦਣ 'ਤੇ 80% ਸਬਸਿਡੀ ਪ੍ਰੋਵਾਈਡ ਕਰਦੀ ਪਈ ਹੈ।
ਓਕੇ।
ਤੇ ਸਬਸਿਡੀ ਮਤਲਬ ਆਪਣੇ ਜਿੰਨੇ ਵੀ ਪਿੰਡ ਹੈਗੇ ਪੰਜਾਬ ਦੇ, ਉਹਨਾਂ ਦੇ ਜਿੰਨੇ ਵੀ ਗਰੁੱਪ ਬਣੇ ਹੋਏ ਸੈਲਫ ਹੈਲਪ ਗਰੁੱਪ ਲੇਡੀਜ਼ ਦੇ, ਉਹਨਾਂ ਨੂੰ ਇਹ ਦਿੱਤੀ ਜਾ ਰਹੀ ਹੈ ਜੀ ਇਹ ਸਬਸਿਡੀ।
ਹੂੰ। ਠੀਕ ਹੈ। ਠੀਕ ਹੈ।
ਤੇ ਸਰਕਾਰ ਉਹਨਾਂ ਲੇਡੀਜ਼ ਵਿੱਚੋਂ ਇੱਕ ਲੇਡੀਜ਼ ਨੂੰ ਸਿਲੈਕਟ ਕਰੇਗੀ ਤੇ ਉਹਨਾਂ ਨੂੰ ਪ੍ਰਯਾਗਰਾਜ ਵਿੱਚ ਬਕਾਇਦਾ ਟ੍ਰੇਨਿੰਗ ਦਿੱਤੀ ਜਾਵੇਗੀ ਅਤੇ ਉਸ ਤੋਂ ਹਫ਼ਤੇ ਦੀ ਟ੍ਰੇਨਿੰਗ ਹੋਵੇਗੀ ਤੇ ਉਸ ਤੋਂ ਬਾਅਦ ਲਾਇਸੈਂਸ ਪ੍ਰੋਵਾਈਡ ਕੀਤਾ ਜਾਵੇਗੀ, ਰਿਮੋਟ ਪਾਇਲਟ ਦਾ ਲਾਇਸੈਂਸ ਜੀ।
ਹਾਂ। ਠੀਕ ਹੈ। ਓਕੇ ਓਕੇ। ਠੀਕ ਹੈ। ਤੇ ਜਿਹੜਾ ਇਹ 20 80% ਸਬਸਿਡੀ ਹੈ, ਜਿਹੜਾ 20% ਰਹਿ ਗਿਆ ਉਹ ਕਿਸਾਨ ਨੂੰ ਭਰਨਾ ਪਊ ਜਾਂ ਕੀ ਸਕੀਮ ਆ ਉਹ?
ਨਹੀਂ, 10 ਜਿੱਦਾਂ ਆਪਣੇ ਸੈਲਫ ਹੈਲਪ ਗਰੁੱਪ 'ਚ ਆਹੀ ਕੰਮ ਹੈਗਾ, ਮਤਲਬ ਜਿਹੜੇ ਲੇਡੀਜ਼ ਹੁੰਦੇ ਉਹਨਾਂ ਨੂੰ ਰੁਜ਼ਗਾਰ ਕਰਨ ਵਾਸਤੇ 0% ਵਿਆਜ 'ਤੇ ਪੈਸਾ ਦਿੱਤਾ ਜਾਂਦਾ ਜੀ ਬੈਂਕ ਵੱਲੋਂ ਜੀ।
ਓਕੇ।
ਤੇ ਇਹਦੇ ਵਿੱਚ ਵੀ ਇੱਦਾਂ ਹੀ ਹੈ, ਜਿੱਦਾਂ 10 ਤੋਂ 20% ਜਿੰਨੀ ਵੀ ਬੈਲੈਂਸ ਬਾਕੀ ਬਚੇਗੀ ਸਬਸਿਡੀ ਤੋਂ ਬਾਅਦ, ਉਹ ਬੈਂਕ ਵੱਲੋਂ ਜੀ 0% ਵਿਆਜ ਤੇ ਦਿੱਤਾ ਜਾਵੇਗਾ।
ਓਕੇ।
ਉਹ ਤੁਸੀਂ 8 ਸਾਲ, 10 ਸਾਲ, ਭਾਵੇਂ 5 ਸਾਲ ਵਿੱਚ ਤੁਸੀਂ ਵਾਪਸ ਕਰ ਸਕਦੇ ਹੋ।
ਜਦੋਂ ਮਰਜ਼ੀ ਮੋੜ ਦਿਓ, ਵਿਆਜ ਕੋਈ ਨਹੀਂ।
ਹਾਂਜੀ, ਤੁਸੀਂ ਮਤਲਬ 0 ਰੁਪੀਸ ਕੋਸਟ ਵਿੱਚ ਤੁਸੀਂ ਇਹ ਡਰੋਨ ਲੈ ਕੇ ਆ ਸਕਦੇ ਹੋ ਜੀ ਆਪਣੇ।
ਤੇ ਇਹਦੇ ਲਈ ਜਿਹਨੇ ਲੈਣਾ ਇਹ, ਉਹਦੇ ਲਈ ਕੋਈ ਸਟੱਡੀ ਵਗੈਰਾ ਉਹਦੀ ਹੋਣੀ ਚਾਹੀਦੀ ਹੈ ਜਾਂ
ਹਾਂਜੀ, 10th ਜਾਂ 12th ਪਾਸ ਹੋਣਾ ਚਾਹੀਦਾ ਜੀ।
ਓਕੇ।
ਹਾਂਜੀ।
10th ਜਾਂ 12th ਹੋਣਾ ਚਾਹੀਦਾ ਹੈ। ਬਕਾਇਦਾ ਉਹਨੂੰ ਟ੍ਰੇਨਿੰਗ ਕਿੱਦਾਂ ਦਿਓਗੇ ਤੁਸੀਂ?
ਟ੍ਰੇਨਿੰਗ ਜੀ ਕੰਪਨੀ ਵੱਲੋਂ, ਸਾਰਾ ਖਰਚਾ ਕੰਪਨੀ ਵੱਲੋਂ ਚੱਕਿਆ ਜਾਵੇਗਾ ਜੀ।
ਓਕੇ।
ਤੇ ਸਰਕਾਰ ਸਿਲੈਕਟ ਕਰੇਗੀ, ਮਤਲਬ ਜਿਹੜੇ ਆਪਣੇ ਸੈਲਫ ਹੈਲਪ ਗਰੁੱਪ ਦੇ ਜਿਹੜੇ ਵੀ ਮੈਂਬਰ ਹੋਊਗੇ, ਉਹਨਾਂ ਕੋਲੋਂ ਸਰਕਾਰ ਇੱਕ ਨਾਮ ਮਤਲਬ ਲਿਸਟ ਮੰਗਦੀ ਹੈਗੀ ਹੈ।
ਠੀਕ ਹੈ। ਠੀਕ ਹੈ।
ਤੇ ਬਾਅਦ ਚ ਸਰਕਾਰ ਵੱਲੋਂ ਸਿਲੈਕਟ ਕੀਤਾ ਜਾਏਗਾ ਕਿ ਕਿਸ ਨੂੰ ਇਹ ਟ੍ਰੇਨਿੰਗ ਦਿੱਤੀ ਜਾਵੇਗੀ।
Okay, okay, okay.
ਹਾਂਜੀ।
ਫਿਰ ਉਹਨੂੰ ਬਕਾਇਦਾ ਤੇ ਸਰਕਾਰ ਦੇ ਖਰਚੇ ਤੇ ਟ੍ਰੇਨਿੰਗ ਦਿੱਤੀ ਜਾਏਗੀ?
ਸਰਕਾਰ ਦੇ ਖਰਚੇ ਤੇ ਜੀ।
ਓਕੇ। ਲੈ ਵੀ ਦੋਸਤੋ, ਬਹੁਤ ਸੋਹਣੀ ਸਕੀਮ ਹੈ, ਤੁਸੀਂ ਵੀ ਲੈ ਸਕਦੇ ਹੋ ਇਹਦਾ ਲਾਹਾ ਤੇ ਡਰੋਨ ਦੇ ਨਾਲ ਕਰੋ ਸਪਰੇਹਾਂ। ਤੇ ਨਵੀਂ ਤਕਨੀਕ ਆਈ ਹੈ, ਸਾਇੰਸ ਨੇ ਨਵੇਂ ਯੁੱਗ ਦੇ ਵਿੱਚ ਨਵੀਂ ਖੇਤੀ, ਤੇ ਨਵੀਂ ਖੇਤੀ ਦੇ ਨਾਲ ਜੁੜੋ ਸੌਖੇ ਤਰੀਕੇ ਦੇ ਨਾਲ। ਤੇ ਧੰਨਵਾਦ ਵੀਰ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਭਾਜੀ।